ਕਾਰਜ ਕਰਨ ਚੱਲਿਆ, ਅੰਗ ਸੰਗ ਸਹਾਈ ਹੋਈ। ਫਿਰ ਗੁਰਬਾਣੀ ਵਿੱਚ ਲਿਖਿਆ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਫਿਰ ਕਾਰਜ ਹੁੰਦਾ ਗੁਰੂ ਦਾ ਤੇ ਗੁਰੂ ਆਪ ਨੇਪਰੇ ਚੜਾਉਂਦਾ, ਆਪ ਅੰਗ ਸੰਗ ਹੁੰਦਾ। ਇਸ ਕਰਕੇ ਅਰਦਾਸ ਕਰਨੀ ਜ਼ਰੂਰੀ ਆ। ਛੇਵੇਂ ਪਾਤਸ਼ਾਹ ਨੇ ਸੰਗਤਾਂ ਨੂੰ ਨਾਲ ਲਿਆ, ਦੇਗ ਦਾ ਪ੍ਰਸ਼ਾਦ ਕਰਵਾਇਆ, ਹਰਿਮੰਦਰ ਸਾਹਿਬ ਦੇ ਅੰਦਰ ਆਏ, ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਖੜ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਾ ਧਿਆਨ ਧਰ ਕੇ ਜੰਜ ਲਿਜਾਣ ਦੀ ਆਗਿਆ ਮੰਗੀ। ਅਰਦਾਸ ਕਰਕੇ ਮੱਥਾ ਸਾਰਿਆਂ ਨੇ ਟੇਕਿਆ। ਫਿਰ ਸੋਹਣੇ ਊਂਠ, ਹਾਥੀ, ਘੋੜੇ, ਰਥ ਸ਼ਿੰਗਾਰ ਕੇ ਬਰਾਤ ਦੀ ਤਿਆਰੀ ਕਰਕੇ ਬਾਬਾ ਸੂਰਜਮਲ ਤਿਆਰ ਹੋਇਆ। ਸੋਹਣੀ ਚੂੜੀਦਾਰ ਪਜਾਮੀ, ਤਿੱਲੇਦਾਰ ਜੁੱਤੀ, ਸੋਹਣੀ ਪੁਸ਼ਾਕ, ਸੋਹਣੀ ਦਸਤਾਰ, ਉੱਪਰ ਸਿਹਰਾ ਬੰਨਿਆ, ਕਲਗੀ ਬੰਨੀ। ਬੀਬੀ ਵੀਰੋ ਨੇ ਆਪਣੇ ਭਰਾ ਦੀ ਜੰਜ ਦੇ ਮੌਕੇ ਸ਼ਗਨ ਮਨਾਏ, ਵਾਗਾ ਗੁੰਦੀਆਂ ਤੇ ਆਪਣੇ ਵੀਰ ਦੀਆਂ ਘੋੜੀਆਂ ਗਾਈਆਂ। ਇਹ ਸਾਡਾ ਸੱਭਿਆਚਾਰ ਵਿਰਸਾ, ਘੋੜੀਆਂ ਤੇ ਸੁਹਾਗ ਵਿਆਹਾਂ ਵਾਲੇ ਘਰਾਂ ਵਿੱਚ ਗਾਏ ਜਾਂਦੇ ਆ। ਇਹ ਵਿਸ਼ਾ ਵੱਖਰਾ ਹੋ ਜਾਣਾ, ਗੱਲਾਂ ਤੇ ਕਰਨ ਵਾਸਤੇ ਬੜੀਆਂ, ਪਰ ਸਮਾਂ ਕੀਮਤੀ ਆ। ਛੇਵੇਂ ਪਾਤਸ਼ਾਹ ਮਹਾਰਾਜ ਬਾਬਾ ਸੂਰਜਮਲ ਆਪਣੇ ਸਾਹਿਬਜ਼ਾਦੇ ਨੂੰ ਵਿਆਹੁਣ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਜੰਜ ਦੀ ਕਰਕੇ ਤਿਆਰੀ। ਸ਼ਾਹਾਂ ਤੋਂ ਵੱਡਾ ਠਾਠ ਬਾਠ ਆ ਮਹਾਰਾਜ ਦਾ। ਸੰਗਤਾਂ ਭਾਵਨਾ ਵਾਲੀਆਂ, ਸਿੱਖ ਸੇਵਾਦਾਰ ਮਹਾਨ ਜੰਗੀ ਜਰਨੈਲ ਮਹਾਰਾਜ ਦੇ ਨਾਲ ਨੇ ਤੇ ਪਾਤਸ਼ਾਹ ਆਪਣੇ ਪੁੱਤ ਨੂੰ ਵਿਆਹੁਣ ਮਾਝੇ ਦੀ ਧਰਤੀ ਤੋਂ ਦੁਆਬੇ ਦੀ ਧਰਤੀ ਵੱਲ ਜਿਵੇਂ ਚਾਲਾ ਪਾਉਂਦੇ ਆ, ਉਸ ਵੇਲੇ ਦੀ ਵਾਰਤਾ ਕਵਿਤਾ ਵਿੱਚ ਗਾ ਕੇ ਢਾਡੀ ਗੁਰਜੀਤ ਸਿੰਘ ਮੰਢਾਲੀ, ਢਾਡੀ ਜਰਨੈਲ ਸਿੰਘ ਜੋਬਨ, ਸਰੰਗੀ ਮਾਸਟਰ ਜਸਪ੍ਰੀਤ ਸਿੰਘ ਮਾਛੀਵਾੜਾ ਸਾਹਿਬ ਤੇ ਸੁਖਵਿੰਦਰ ਸਿੰਘ ਮੰਢਾਲੀ ਵਾਲਾ ਜਥਾ ਕੁਝ ਹੈ।
ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ, ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ, ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ, ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ।
ਅੰਮ੍ਰਿਤਸਰ ਦੀ ਧਰਤੀ ਰੌਣਕ ਲੱਗੀ ਭਾਰੀ ਹੈ, ਭਾਗਾਂ ਵਾਲਾ ਦਿਨ ਉਡੀਕੇ ਸੰਗਤ ਸਾਰੀ ਹੈ, ਭਾਗਾਂ ਵਾਲਾ ਦਿਨ ਉਡੀਕੇ ਸੰਗਤ ਸਾਰੀ ਹੈ।
ਆ ਚਾਓ ਨਾਲ ਸਿੱਖ ਸੰਗਤਾਂ ਜਾਣ ਲਈ ਕਰੇ ਤਿਆਰੇ ਜੀ, ਚਾਓ ਨਾਲ ਸਿੱਖ ਸੰਗਤਾਂ ਜਾਣ ਲਈ ਕਰੇ ਤਿਆਰੇ ਜੀ।
ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ, ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ। ਗੁਰਸਿੱਖ ਚੱਲ ਕੇ ਆਏ, ਰਿਸ਼ਤੇਦਾਰ ਵੀ ਆਏ ਨੇ, ਰੋਬ ਚਿਹਰਿਆਂ ਉੱਤੇ ਸਭ ਦੇ ਦੂਣ ਸਵਾਏ ਨੇ, ਰੋਬ ਚਿਹਰਿਆਂ ਉੱਤੇ ਸਭ ਦੇ ਦੂਣ ਸਵਾਏ ਨੇ।
ਆ ਗੁਰਸਿੱਖਾਂ ਦੇ ਵਿਆਹ ਤਾਂ ਜੱਗ ਤੋਂ ਹੋਣ ਨਿਆਰੇ ਜੀ, ਜੱਗ ਤੋਂ ਹੋਣ ਨਿਆਰੇ ਜੀ।
ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ, ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ। ਪਹਿਲਾਂ ਵਿੱਚ ਹਰਮੰਦਰ ਦੇ ਅਰਦਾਸ ਗੁਜ਼ਾਰੀ ਹੈ, ਹਾਂ ਅਰਦਾਸ ਗੁਜ਼ਾਰੀ ਹੈ। ਆਗਿਆ ਲੈ ਸਤਿਗੁਰ ਤੋਂ ਚੱਲ ਪਈ ਸੰਗਤ ਭਾਰੀ ਹੈ, ਆਗਿਆ ਲੈ ਸਤਿਗੁਰ ਤੋਂ ਚੱਲ ਪਈ ਸੰਗਤ ਭਾਰੀ ਹੈ।
ਹੋ ਘੋੜੇ ਤੇ ਸਵਾਰ ਨੇ ਸੂਰਜ ਮੱਲ ਦੁਲਾਰੇ ਜੀ, ਘੋੜੇ ਤੇ ਸਵਾਰ ਨੇ ਸੂਰਜ ਮੱਲ ਦੁਲਾਰੇ ਜੀ।
ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ, ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ।
ਹੋ ਮੋਹ ਸਾਹਿਬ ਤੇ ਡੱਲੇ ਅਤੇ ਡਰੋਲੀ ਵਾਲੇ ਜੀ, ਤੇ ਆਏ ਰਿਸ਼ਤੇਦਾਰ ਜਿਹੜੇ ਰਹਿਣ ਬਟਾਲੇ ਜੀ। ਹੋ ਘੋੜੇ ਊਠ ਤੇ ਹਾਥੀ ਰਥ ਨੇ ਹਨ ਸ਼ਿੰਗਾਰੇ ਜੀ।
ਘੋੜੇ ਹਾਥੀ ਊਠ ਰਥ ਨੇ ਹਨ ਸਵਾਰੇ ਜੀ, ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ।
ਰਾਗੀ ਢਾਡੀ ਸੰਗਤ ਗਾਉਂਦੇ ਜਾਂਦੇ ਪਾਣੀ ਨੇ, ਦਰਸ਼ਨ ਕਰਕੇ ਸਤਿਗੁਰੂ ਦੇ ਕੀ ਤਰੇ ਪ੍ਰਾਣੀ ਨੇ, ਦਰਸ਼ਨ ਕਰਕੇ।
ਜਿਹੜੇ ਰਹਿਣ ਛੇਵੇਂ ਗੁਰੂ ਪਿਆਰੇ ਜੀ।
ਰਾਗੀ ਢਾਡੀ ਸੰਗਤ ਗਾਉਂਦੇ ਜਾਂਦੇ ਪਾਣੀ ਨੇ, ਦਰਸ਼ਨ ਕਰਕੇ ਸਤਿਗੁਰੂ ਦੇ ਕੀ ਤਰੇ ਪ੍ਰਾਣੀ ਨੇ, ਦਰਸ਼ਨ ਕਰਕੇ ਸਤਿਗੁਰੂ ਦੇ ਕੀ ਤਰੇ ਪ੍ਰਾਣੀ ਨੇ।
ਸੁਖਵਿੰਦਰ ਮੰਢਾਲੀ ਨਾਲ ਪਿਆਰ ਦੇ ਬੋਲ ਉਚਾਰੇ ਜੀ, ਸੁਖਵਿੰਦਰ ਮੰਢਾਲੀ ਨਾਲ ਪਿਆਰ ਦੇ ਬੋਲ ਉਚਾਰੇ ਜੀ।
ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ, ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ, ਪੁੱਤ ਵਿਆਹੁਣ ਨੂੰ ਚੱਲੇ ਛੇਵੇਂ ਗੁਰੂ ਪਿਆਰੇ ਜੀ।
ਹੋ।
ਪੁੱਤ ਵਿਆਹੁਣ ਨੂੰ ਚੱਲੇ।